ਇਹ ਬੈਂਡ ਬਾਜ਼ੀ ਕਿਸੇ ਵਿਆਹ ਸ਼ਾਦੀ ਦੇ ਵਿੱਚ ਨਹੀਂ বাজ ਰਹੀ ਇਹ ਬੈਂਡ ਬਾਜ਼ੀ ਹੈ ਡੀਸੀ ਦਫ਼ਤਰ ਦੇ ਵਿੱਚ বাজ ਰਹੇ ਨੇ ਜਿੱਹਾਂ ਡੀਸੀ ਦਫ਼ਤਰ ਦੇ ਵਿੱਚ ਟੀ2 ਬਾਣੀਆਂ ਬੈਂਡ ਬਾਜ਼ੀਆ ਦੇ ਨਾਲ ਪਹੁੰਚਿਆ ਦੱਸਿਆ ਕਿ ਦੁਸ਼ਹਿਰੇ ਤੋਂ ਪਹਿਲਾਂ ਹੀ ਟੀ2 ਬਾਣੀਆਂ ਵੱਲੋਂ ਬੁੱਢੇ ਨਾਲੇ ਨਸ਼ੀ ਅਤੇ ਭ੍ਰਸ਼ਟਾਚਾਰ ਦੇ ਰਾਵਣ ਰੂਪੀ ਪੁਤਲਿਆਂ ਅਤੇ ਬੈਂਡ ਬਾਜ਼ੀ ਦੇ ਨਾਲ ਲੁਧਿਆਣਾ ਜੀਸੀ ਦਫ਼ਤਰ ਵਿਖੇ ਇੱਕ ਵੱਖਰੇ ਹੀ ਢੰਗ ਨਾਲ ਆਪਣਾ ਰੋਸ ਹੈ ਜ਼ਾਹਰ ਕੀਤਾ ਗਿਆ ਇਸ ਮੌਕੇ ਗੱਲਬਾਤ ਦੌਰਾਨ ਟੀਟੂ ਬਾਨੀਆਂ ਨੇ ਰੋਸ ਪ੍ਰਗਟਾਇਆ ਕਿ ਸਮੇਂ-ਸਮੇਂ 'ਤੇ ਸਰਕਾਰਾਂ ਇੰਨਾਂ ਸਮੱਸਿਆਵਾਂ ਦਾ ਹੱਲ ਕਰਨ ਦੇ ਵਿੱਚ ناکਾਮ ਰਹੀਆਂ ਨੇ ਉਹ ਵੀ ਕਈ ਵਾਰ ਰੋਸ ਪ੍ਰਦਰਸ਼ਨਾਂ ਅਤੇ ਮੰਗ ਪੱਤਰਾਂ ਨਾਲ ਆਪਣਾ ਵਿਰੋਧ ਪ੍ਰਗਟ ਕਰ ਚੁੱਕੇ ਨੇ ਉਹਨਾਂ ਨੇ ਆਗੂਆਂ ਨੂੰ ਲੋਕਾਂ ਦੇ ਨਾਲ ਜੁੜੇ ਅਸਲ ਮੁੱਦਿਆਂ ਤੇ ਸਿਆਸਤ ਨਾ ਕਰਨ ਦੀ ਅਪੀਲ ਕੀਤੀ ਹੈ ਜਿਵੇਂ ਉਹਨਾਂ ਦੇ ਵੱਲੋਂ ਆਖਿਆ ਗਿਆ ਕਿ ਲੋਕਾਂ ਨਾਲ ਜੁੜੇ ਮੁੱਦਿਆਂ ਤੇ ਅਸਲ ਮੁੱਦੇ ਨੇ ਉਹਨਾਂ 'ਤੇ ਵੀ ਸਿਆਸਤ ਕਿੱਤੀ ਜਾ ਰਹੀ ਹੈ ਸਿਆਸਤ ਦੀਆਂ ਰੋਟੀਆਂ ਸੇਕੀਆਂ ਜਾ ਰਹੀਆਂ ਨੇ ਜਿਸ ਕਰਕੇ ਉਹਨਾਂ ਦੇ ਵੱਲੋਂ ਬੈਂਡ ਬਾਜੇ ਦੇ ਨਾਲ ਜੀਸੀ ਦਫ਼ਤਰ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਲੁਧਿਆਣਾ ਲਾਈਵ ਲਈ ਸੁਰਿੰਦਰ ਸੋਨੀ ਦੀ ਰਿਪੋਰਟ ਟੀਟੂ ਬਣਾਈ ਜੀਸੀ ਦਫ਼ਤਰ ਪਹੁੰਚੇ ਹੋ ਤੇੰਨੇ ਪੁਤਲੇ ਲੱਗੇ ਸਭ ਤੋਂ ਪਹਿਲਾਂ ਟੀਟੂ ਬਣੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਸੀਂ ਅੱਜ ਪੰਜਾਬ ਦੇ ਮੁੱਖ ਤਿੰਨ ਪੁਤਲੇ ਬਣਾ ਕੇ ਲੈ ਕੇ ਆਏ ਹਾਂ ਬੁੱਢਾ ਨਾਲਾ ਕਾਲਾ ਨਸੇ ਚਿੱਟਾ ਤੇ ਜਿਹੜਾ ਭ੍ਰਸ਼ਟਾਚਾਰ ਆ ਤੇ ਰੰਗਤ ਆ ਜਾਂਦੀ ਹੈ ਪਹਿਲਾਂ ਤਾਂ ਅਸੀਂ ਦੱਸਣਾ ਚਾਹੁੰਦੇ ਹਾਂ ਜਿਹੜੇ ਬੁੱਢੇ ਨਾਲ ਲੜਾਈ ਲੜਦੇ ਉਹ ਬਲੈਕਮੈਲਰ ਹੁੰਦੇ ਆ ਅਸੀਂ ਵੱਡੇ ਬਲੈਕਮੈਲਰ ਆ ਕਿਉਂਕਿ ਜਿਹੜੇ ਵਿੱਚ ਗੰਦ ਪਾਉਂਦੇ ਆ ਉਹ ਸਰਿਆਂ ਮੈਂ ਕਹਿੰਦੇ ਆ ਟੱਟਿਆਂ ਦਾ ਪਾਣੀ ਵੀ ਆਉਂਦਾ ਵਾ ਤੇ ਪਸਾਬ ਦਾ ਵੀ ਆਉਂਦਾ ਵਾ ਪਰ ਸਰਕਾਰਾਂ ਕੁਝ ਨਹੀਂ ਕਰਦੀਆਂ ਸਰਕਾਰਾਂ ਦੇ ਹੱਥ ਬੰਨੇ ਹੋਏ ਆ ਕਿਉਂਕਿ ਇਹਨਾਂ ਕੋਲ ਵੋਟਾਂ ਨਹੀਂ ਕਰਾ ਬਾਕੀ ਚਟੇ ਨੇ ਕਰਾ ਨਸ਼ੇ ਨੇ ਮੈਡੀਕਲ ਨੇ ਸਾਡਾ ਪੂਰਾ ਪੰਜਾਬ ਉਜਾੜ ਤੱਕ ਰਾ ਖਾਸ ਕਰਕੇ ਖੇਤੀਆ ਕਰਾਉਂਦੇ ਕੋਈ ਨਹੀਂ ਕਰਾ ਤੇ ਜਿਹੜੇ ਵਧੀਆ ਨੌਜਵਾਨ ਨੇ ਪੜ੍ਹੇ ਲਿਖੇ ਕੈਨੇਡਾ ਅਮਰੀਕਾ ਜਾ ਰਹੇ ਆ ਇੱਥੇ ਬਸ ਭੈਣਾ ਵੀ ਸਾਡੀ ਨਸ਼ਿਆਂ ਨਾਲ ਮਰਨ ਲੱਗੀਆਂ ਬਾਪਾਂ ਦੇ ਪੁੱ ਸਾਡੇ ਸਰਕਾਰਾਂ ਨੇ ਯੋਧਨਛਾ ਵਰਤ ਚਲਾਇਆ ਪਰ ਨਹੀਂ ਕਾਮਯਾਬ ਹੋਈ। ਪ੍ਰੇਸ਼ਟਾਚਾਰ ਸਭ ਤੋਂ ਵੱਡਾ ਕੀੜਾ ਵਾ ਸਾਡੇ। ਇੱਥੇ ਪੰਜਾਬ ਅੱਜ ਕੈਨੇਡਾ ਅਮਰੀਕਾ ਤੋਂ ਸਟਰੋਂਗ ਹੋਣਾ ਸੀਗਾ। ਅੱਜ ਹਰਾਂ ਦੇ ਮਾ ਮਾਰ ਆਈ ਆ। ਹਰਾਂ ਦੇ ਵਿੱਚ ਤੁਸੀਂ ਦੇਖੋ ਵੀ ਕਿੰਨੇ ਕਿਸਾਨ ਉਜੜ ਗਏ। ਕਿੰਨੇ ਦੁਕਾਨਦਾਰ ਉਜੜ ਗਏ। ਕਿੰਨੇ ਮਜ਼ਦੂਰ ਉਜੜ ਗਏ। ਕਿੰਨੇ ਪੈਸਾ ਇਕੱਠਾ ਕਰ ਲਿਆ। ਮੈਨੂੰ ਉਹ ਸਰਕਾਰਾਂ ਦੱਸ ਸਕਦੀ ਇੱਕ ਬੰਦੇ ਦਾ ਨਾਮ ਜਿਹੜੇ ਇਹਨਾਂ ਨੇ ਬਸਾਇਆ ਹੋਵੇ। ਅੱਜੋ ਵੀ ਉਹ ਰੋਂਦੇ ਨਿਕੜਾ। ਪਾ ਪੈਸੇ ਇਕੱਠੇ ਕਰ ਕਰ ਕੇ ਪ੍ਰੇਸ਼ਾਚਾਰ ਕਰ ਦਿਆ ਅੱਜ ਬੁਝਾ ਸਵਾਲ ਦੇ ਵਿੱਚ ਸੈਸ਼ਨ ਦੋ ਦਿਨ ਦਾ ਹੋਇਆ ਉੱਥੇ ਆਰਵਾ ਖਰਵਾ ਤੇ ਲੱਗ ਗਿਆ ਤੇ ਤਕਾਵਾਂ ਰੋਲੀ ਪਈ ਗਈ ਕਿਰਾ ਹੈ ਉਹ ਬੱਬੂ ਘਾੜ ਤੇ ਬਹਿ ਗਏ ਜੀ ਤਿੰਨ ਬੰਦੇ ਜੀ ਨੌ ਬੰਦੇ ਗਏ ਜੀ ਤਿੰਨ ਕਿਹੜੇ ਲੈ ਕੇ ਆਏ ਆ ਜੀ ਅੱਜ ਐ ਹੋ ਗਿਆ ਜੀ ਹਲੋ ਤੇ ਆ ਸਾਡਾ ਮਜ਼ਾਕ ਉਡਾਉਂਦੇ ਆ ਜੀ ਵਿਰੋਧੀ ਧਰਵੀ ਉੱਥੇ ਧਰਨੇ ਲਾਈ ਗਈਆਂ ਸੰਤੋ ਸਮਝ ਨਹੀਂ ਆਉਂਦੀ ਬਦੇ ਚੱਲ ਕੀ ਰਹੀਆ ਵਕਰਾ ਅੱਜ ਅਸੀਂ ਸਰਕਾਰਾਂ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਜਿਹੜੇ ਨਿੱਕੇ ਆ ਉਹਨਾਂ ਹੀ ਤਿੱਖਿਆ ਇਹ ਕਿਸੇ ਬੋਲੇ ਵੀ ਪਈਆਂ ਨਿਕਰਾ ਸਲਾਮੋ ਭਾਈ ਕਹਿੰਦਾ ਇੱਕ ਬੁੱਢੇ ਨਾਲੇ ਦੇ ਕੈਂਸਰ ਨੇ ਇੱਕ ਬੁੱਢੇ ਨਾਲੇ ਦੇ ਕੈਂਸਰ ਨੇ ਇੱਕ ਰਾਜਨੀਤੀ ਦੇ ਪ੍ਰੈਸਾਂ ਨੇ ਇੱਕ ਭ੍ਰਸ਼ਟਾਚਾਰ ਦੇ ਸੈਂਸਰ ਨੇ ਮੇਰਾ ਪੂਰਾ ਪੰਜਾਬ ਉਜਾੜਤਾ ਹਾਏ ਹਾਏ ਉਹ ਚਾਚੀ ਤੋ ਇੱਕ ਚਿੱਟੇ ਨਸੇ ਦੇ ਚਲਮਾ ਨੇ ਇੱਕ ਰਾਜਨੀਤੀ ਦੇ ਐਲਮਾ ਨੇ ਇੱਕ ਗੰਦੀਆਂ ਮੰਦੀਆਂ ਫਿਲਮਾਂ ਨੇ ਮੇਰਾ ਪੂਰਾ ਪੰਜਾਬ ਉਜਾੜਤਾ ਹਾਏ ਹਾਏ ਉਹ ਚਾਚੀ ਤਾਰ ਹਾਏ ਹਾਏ ਉਹ ਚਾਚੀ ਤਾਰ ਕਾ ਹੁਣ ਇਹ ਤਿੰਨ 라ਵਨ ਆ ਜਿਹੜੇ ਤਿੰਨ ਬੁੱਤੇ ਲੈ ਕੇ ਇਹਨਾਂ ਦਾ ਕੀ ਕਰਨਾ ਹੈ ਜਲਾਵਾਂਗੇ ਇਥੇ ਲੇਕਿਨ ਜਲਨੇ ਨਹੀਂ ਆ ਜਿੰਨੇ ਨਿੱਕੇ ਉਹਨੇ ਸਿੱਖੇ ਆ ਜਲਦੇ ਜੁਲਦੇ ਨਹੀਂ ਆ ਲੇਕਿਨ ਇਹਨੂੰ ਅਸੀਂ ਥਲੰਬਾ ਪਾ ਕੇ ਜਾਵਾਂਗੇ ਤੇ ਜਲਾਵਾਂਗੇ ਅੱਜ ਅਸੀਂ ਨਿਕਾ ਦਾ ਇਸ਼ਾਰਾ ਬਣਾ ਰਹੇ ਆ ਸਾਡੀ ਟੀਮ ਚੇਅਰਮੈਨ ਸਾਡਾ ਸਾਡਾ ਪ੍ਰਧਾਨ ਸਾਡਾ ਸੈਕਟਰੀ ਸਟੇਜ ਸੈਕਟਰੀ ਆ ਜਿੰਨੇ ਵੀ ਸਾਡੇ ਖਜ਼ਾਨਚੀ ਸਾਵਾ ਸਾਡੇ ਰਣਜੀਤ ਕਮਾਲ ਜੀ ਗਰਾ ਆ ਸਾਰੇ ਅਸੀਂ ਇਕੱਠੇ ਇੱਥੇ ਆਏ ਆ ਤੇ ਮੈਨੂੰ ਮੈਂ ਮੁੱਖ ਮਾਨਵ ਜੁਆਇਆ ਮਾ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦੇ ਆ ਕਿ ਸਾਡੇ ਜੇ ਨਿੱਕੇ ਜਿਹੇ ਵਿਚਾਰੇ ਵੀ ਧਿਆਨ ਦਿੱਤਾ ਜਾਵੇ ਬੀਜੇਪੀ ਦੇ ਸੈਕਟਰੀ ਚੇਅਰਮੈਨ ਹੋ ਜਾਂ ਮਤਲਬ ਸਾਰੇ ਆ ਜੀ ਬੀਜੇਪੀ ਦੇ ਵੀ ਅਸੀਂ ਸਾਰਾ ਕੋਸੇ ਰਲਮਾ ਮਿਲਮਾ ਵਾ ਅਸੀਂ ਬੀਜੇਪੀ ਦੇ ਬੰਦੇ ਆ ਕਰਾ ਸਾਨੂੰ ਬੀਜੇਪੀ ਇਤਿਹਾਸ ਆ ਜੀ ਮੈਂ ਬੀਜੇਪੀ ਦੇ ਆ ਜੀ ਸਾਰਾ ਕਮੇਟੀ ਆ ਅਸੀਂ ਦਸ਼ਾੜਾ ਕਮੇਟੀ ਦੇ ਪਿੱਛੇ ਆ ਰਲਮਾ ਜੇ ਹੀ ਆਇਆ ਕਿਸਾਨੀ ਉਹਨਾਂ ਨਾਲ ਹੀ ਵੀ ਆਏ ਆ ਰਲਮਾ ਮਿਲਵਾ ਜੀ ਹੁੰਦੇ ਸਾਰੇ ਠੀਕ ਨੇ ਗੱਲ ਹਰੇ ਕੋਈ ਪਾਰਟੀ ਮਾਰੀ ਨਹੀਂ ਹੁੰਦੀ ਚੰਗੇ ਵੀ ਹੁੰਦੇ ਆ ਹਰ ਇੱਕ ਪਾਰਟੀ ਵਿੱਚ ਚੰਗੇ ਬੰਦੇ ਵੀ ਆ ਤੇ ਮਾਰੇ ਵੀ ਆ ਪਾਰਟੀ ਵੱਲੋਂ ਆ ਇਹ ਕਮੇਟੀ ਨਾ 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 ਸਾਡੀ ਸਾਰਾ ਕਮੇਟੀ ਸਾਡੀ ਸਾਰਾ ਕਮੇਟੀ ਵਿੱਚ ਤਾਂ ਮਹਿਮਾਨ ਆ ਜੀ ਬੀ ਜੀ ਪੀ ਦੇ ਲੀਡਰ ਅੱਜ ਮਹਿਮਾਨ ਆ